ਬਸ ਸੁਬਾਹ ਜਦੋਂ ਉੱਠੀ ਉਦੋਂ ਆਵਾਜ਼ ਨਹੀਂ ਸੀ। 14 ਫਰਵਰੀ ਤੋਂ ਲੈ ਕੇ ਹੁਣ ਤੱਕ 24 ਤਰੀਕ ਤੱਕ। ਡਾਕਟਰਾਂ ਕੋਲ ਬਹੁਤ, ਹਾਂਜੀ। ਕੋਈ ਗੱਠ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ ਵੀ ਟੈਨਸ਼ਨ ਕਰਕੇ ਆਵਾਜ਼ ਬੰਦ ਆ, ਕੋਈ ਕੁਛ, ਕੋਈ ਕੁਛ।
ਬਹੁਤ ਜ਼ਿਆਦਾ, ਬਸ ਪਰਮਾਤਮਾ ਨੇ ਸ਼ੁਕਰਗੁਜ਼ਾਰ ਕਰਤੇ ਬਸ। ਠੀਕ ਹੈ, ਹਾਂਜੀ, ਬਹੁਤ ਜ਼ਿਆਦਾ।
ਬਸ ਸਾਨੂੰ ਪਰਮਾਤਮਾ 'ਤੇ ਭਰੋਸਾ ਸੀਗਾ, ਉਹਨਾਂ ਨੇ ਠੀਕ ਕੀਤਾ।
ਬਸ ਸੁਬਾਹ ਜਦੋਂ ਉੱਠੀ ਉਦੋਂ ਆਵਾਜ਼ ਨਹੀਂ ਸੀ। 14 ਫਰਵਰੀ ਤੋਂ ਲੈ ਕੇ ਹੁਣ ਤੱਕ 24 ਤਰੀਕ ਤੱਕ ਡਾਕਟਰਾਂ ਕੋਲ ਬਹੁਤ, ਹਾਂਜੀ। ਕੋਈ ਗੱਠ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ ਵੀ ਟੈਨਸ਼ਨ ਕਰਕੇ ਆਵਾਜ਼ ਬੰਦ ਆ, ਕੋਈ ਕੁਛ, ਕੋਈ ਕੁਛ।
ਇਹ 14 ਫਰਵਰੀ ਦੀ ਘਟਨਾ ਜੀ। ਰਾਤ ਨੂੰ ਰੋਟੀ ਪਾਣੀ ਖਾ ਕੇ ਪਈ ਬੇਟੀ ਮੇਰੀ ਅਤੇ ਮੋਰਨਿੰਗ ਟਾਈਮ ਇਹਦੀ ਆਵਾਜ਼ ਬੰਦ ਹੋ ਗਈ ਜੀ। ਅਸੀਂ ਬਹੁਤ ਮਹੱਲਾ ਪਟਿਆਲੇ ਕੀ, ਚੰਡੀਗੜ੍ਹ ਕੀ, ਲੁਧਿਆਣੇ ਸਾਰੇ ਡਾਕਟਰਾਂ ਕੋਲ ਫਿਰਦੇ ਰਹੇ। ਚਲੋ ਇੱਕ ਦਿਨ ਅਚਾਨਕ ਪ੍ਰੋਗਰਾਮ ਬਣਾ ਲਿਆ ਵੀ ਚਲੋ ਹਰਿਮੰਦਰ ਸਾਹਿਬ ਚੱਲਦੇ ਹਾਂ, ਵੀ ਦੱਸਦੇ ਨੇ ਵੀ ਉੱਥੇ ਦਰਸ਼ਨ ਕਰਕੇ ਸਾਰੇ ਦੁੱਖ ਟੁੱਟ ਜਾਂਦੇ ਨੇ। ਅਤੇ ਅਸੀਂ ਚੱਲ ਗਏ ਉੱਥੇ ਜੀ ਸ਼ਨੀਵਾਰ ਨੂੰ। ਬਹੁਤ ਭੀੜ ਸੀ ਉੱਥੇ। ਮੰਨ ਲਾ ਅਸੀਂ ਸਵੇਰੇ ਉੱਠੇ, ਉੱਠ ਕੇ ਅਸੀਂ ਨੇ ਗਏ ਦਰਬਾਰ ਸਾਹਿਬ, 5 ਘੰਟਿਆਂ ਦੇ ਵਿੱਚ ਮੱਥਾ ਟੇਕਿਆ, ਯਾਨੀ ਕਿ ਇੰਨਾ ਬਹੁਤ ਜ਼ਿਆਦਾ ਇਕੱਠ ਸੀ। ਚਲੋ ਮੱਥਾ ਟੇਕਣ ਤੋਂ ਬਾਅਦ ਜਦ ਬੇਟੀ ਮੇਰੀ ਬਾਹਰ ਆਈ ਦਰਬਾਰ ਸਾਹਿਬ ਦੇ ਅੰਦਰੋਂ, ਤਾਂ ਬਾਹਰ ਤਲਾਅ 'ਤੇ ਆ ਕੇ ਜਦੀ ਬੋਲਣ ਲੱਗ ਗਈ। ਸਾਨੂੰ ਬੜੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ ਜੀ।
ਬਹੁਤ ਜ਼ਿਆਦਾ, ਬਸ ਪਰਮਾਤਮਾ ਨੇ ਸ਼ੁਕਰਗੁਜ਼ਾਰ ਕਰਤੇ ਬਸ। ਠੀਕ ਹੈ, ਹਾਂਜੀ, ਬਹੁਤ ਜ਼ਿਆਦਾ। ਕੋਈ ਡਾਕਟਰ ਕਦੇ ਕਿਸੇ ਕੋਲੇ, ਕਦੇ ਕਿਸੇ ਕੋਲੇ, ਪਰਮਾਤਮਾ ਨੇ ਬਿਲਕੁਲ ਠੀਕ।
ਪਰਮਾਤਮਾ ਦਾ ਸ਼ੁਕਰ ਕਰਦੇ ਹਾਂ, ਮੇਰੀ ਬੇਟੀ ਦੀ ਆਵਾਜ਼ ਆਈ ਹੈ।
ਪਰਮਾਤਮਾ ਦਾ ਸ਼ੁਕਰ ਕਰਦੇ ਹਾਂ, ਸਾਡੀ ਬੇਟੀ ਠੀਕ ਹੋ ਗਈ ਹੈ ਦਰਬਾਰ ਸਾਹਿਬ ਜਾ ਕੇ।
ਯਕੀਨ ਸੀ ਆਵਾਜ਼
ਹਾਂਜੀ, ਬਹੁਤ ਜ਼ਿਆਦਾ, ਹਾਂਜੀ।
ਡਾਕਟਰ ਨੂੰ ਵੀ ਦਿਖਾਇਆ ਸੀ?
ਸਾਰੇ ਡਾਕਟਰਾਂ ਨੂੰ ਦਿਖਾ ਚੁੱਕੇ ਸੀਗੇ, ਕੋਈ ਕੁਛ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀਗਾ। ਬਸ ਸਾਨੂੰ ਪਰਮਾਤਮਾ 'ਤੇ ਭਰੋਸਾ ਸੀਗਾ, ਉਹਨਾਂ ਨੇ ਠੀਕ ਕੀਤਾ।
ਅਚਾਨਕ ਕੀ ਹੋਇਆ, 14 ਫਰਵਰੀ ਵਾਲੇ ਦਿਨ 2024, 14 ਫਰਵਰੀ, ਸਾਡੀ ਨੌਜਵਾਨ ਧੀ ਬੇਟੀ ਲਵਪ੍ਰੀਤ ਕੌਰ, ਜੋ ਕਿ BSc nursing ਦੀ ਪੜ੍ਹਾਈ ਜਿਸ ਨੇ ਕੀਤੀ ਹੋਈ ਹੈ, ਜਦੋਂ ਸਵੇਰ ਦੇ ਸਮੇਂ ਉੱਠੀ ਤਾਂ ਇਹਦੀ ਅਚਾਨਕ ਆਵਾਜ਼ ਬੰਦ ਹੋ ਗਈ। ਪੰਜਾਬ ਪਰਿਵਾਰ ਦੇ ਦੱਸਣ ਅਨੁਸਾਰ ਇਹ ਆਵਾਜ਼ ਬੰਦ ਹੋਈ ਤੇ ਪਰਿਵਾਰ ਬੜਾ ਸਦਮੇ ਵਿੱਚ ਪਹੁੰਚਿਆ। ਇੱਕ ਨੌਜਵਾਨ ਬੱਚੀ ਜਿਹਦੇ ਨਾਲ ਪਹਿਲਾਂ ਇਸ ਤਰ੍ਹਾਂ ਦੀ ਕਦੇ ਕੋਈ ਤਕਲੀਫ ਨਹੀਂ ਸੀ, ਅਚਾਨਕ ਆਵਾਜ਼ ਦਾ ਬੰਦ ਹੋ ਜਾਣਾ ਬਹੁਤ ਵੱਡੀ ਗੱਲ ਸੀ। ਆਪਣੇ ਵੱਲੋਂ ਬੋਲਣ ਦਾ ਯਤਨ ਕਰਦੀ ਪਰ ਆਵਾਜ਼ ਨਹੀਂ ਸੀ ਨਿਕਲਦੀ।
ਇਹਨਾਂ ਨੇ ਉਸੇ ਸਮੇਂ ਡਾਕਟਰਾਂ ਕੋਲ ਜਾਣਾ ਸ਼ੁਰੂ ਕੀਤਾ, ਜਿੱਥੋਂ ਜਿੱਥੋਂ ਤੱਕ ਬਾਹ ਚੱਲੀ, ਚਾਹੇ ਉਹ ਲੁਧਿਆਣੇ ਗਏ, ਪਟਿਆਲੇ, ਚੰਡੀਗੜ੍ਹ ਗਏ। ਇਹਨਾਂ ਨੇ ਆਪਣੇ ਵੱਲੋਂ ਪੂਰਾ ਯਤਨ ਕੀਤਾ, ਪਰ ਡਾਕਟਰਾਂ ਨੇ ਹੌਸਲਾ ਦਿੱਤਾ, ਪਰ ਚਲੋ ਜਿਹੜੀ ਆਵਾਜ਼ ਅਨੇਕਾਂ ਯਤਨ ਕਰਨ ਦੇ ਨਾਲ ਇਹ ਆ ਨਾ ਸਕੀ। ਅਚਾਨਕ ਇਹਨਾਂ ਨੇ ਸੁਣਿਆ ਸੀ, ਕਿਉਂਕਿ ਅਸਲ ਸੋਸ਼ਲ ਮੀਡੀਆ ਤੇ ਗੱਲਾਂ ਚੱਲਦੀਆਂ ਵੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਘਰ ਇੱਥੋਂ ਬਹੁਤ ਐਸੇ ਜੋ ਮਰੀਜ਼ ਹਨ ਠੀਕ ਹੋਏ ਹਨ। ਤੇ ਇਹ ਪਰਿਵਾਰ 24 ਤਰੀਕ ਨੂੰ 24/3/2024 ਨੂੰ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗਿਆ। ਬਹੁਤ ਲੰਮੀਆਂ ਲਾਈਨਾਂ ਸਨ ਉੱਥੇ। ਪਰਿਵਾਰ ਦੇ ਦੱਸਣ ਅਨੁਸਾਰ ਬੜੀ ਸਰਧਾ ਤੇ ਭਾਵਨਾ ਦੇ ਨਾਲ ਲਗਭਗ 2 ਤੋਂ 3 ਘੰਟੇ ਦਾ ਸਮਾਂ ਲੱਗਿਆ ਲਾਈਨ ਵਿੱਚ ਲੱਗ ਕੇ ਮੱਥਾ ਟੇਕਣ ਵਾਸਤੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾ ਕੇ ਸਾਰੇ ਪਰਿਵਾਰ ਨੇ ਅਰਦਾਸ ਕੀਤੀ ਬੱਚੀ ਸਮੇਤ, ਔਰ ਮਹਾਰਾਜ ਜੀ ਦੀ ਐਸੀ ਕਲਾ ਵਾਪਰੀ, ਉਹ ਅਰਦਾਸ ਕਰਨ ਤੋਂ ਬਾਅਦ ਕੜਾਹ ਪ੍ਰਸਾਦ ਦੀਆਂ ਦੇਗਾਂ ਤੋਂ ਉਪਰੰਤ ਜਦੋਂ ਗੇਟ ਤੋਂ ਬਾਹਰ ਨਿਕਲੀ ਤਾਂ ਬੱਚੀ ਦੀ ਆਵਾਜ਼ ਵਾਪਸ ਆਈ ਤੇ ਬੱਚੀ ਬੋਲਣ ਲੱਗ ਪਈ। ਇਹ ਮੇਰੇ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਦੀ ਵਡਿਆਈ ਹੈ, ਜਿਸ ਸਮੇਂ ਜਿਸ ਤਰੀਕੇ ਦੇ ਨਾਲ ਉਹਨੇ ਦੇਣੀ ਹੈ। ਤੇ ਅੱਜ ਇਹ ਸਾਰਾ ਪਰਿਵਾਰ, ਸਰਦਾਰ ਗੁਰਮੀਤ ਸਿੰਘ ਜੀ, ਸਰਦਾਰ ਨਿਰਮਲ ਸਿੰਘ, ਮੈਨੂੰ 30 ਸਾਲ ਇੱਥੇ ਗੁਰਦੁਆਰਾ ਸਾਹਿਬ ਸੇਵਾ ਨਿਭਾਉਂਦਿਆਂ, ਗੁਰਦੁਆਰਾ ਹਾਂ ਦਾ ਨਾਰਾ ਸਾਹਿਬ ਲੰਮੇ ਸਮੇਂ ਤੋਂ ਮੈਂ ਸੇਵਾ ਨਿਭਾ ਰਿਹਾ। ਇਹ ਪਰਿਵਾਰ ਗੁਰੂ ਘਰ ਤੇ ਅਥਾਹ ਸਰਧਾ ਰੱਖਦਾ।